ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਭਰਾਓ, ਛਿਆਹਠ ਸੌ ਧਰਮੀ ਫੌਜੀ ਜਿਨ੍ਹਾਂ ਨੇ ਬੈਰਕਾਂ ਛੱਡੀਆਂ ਸੀ ਤੇ ਇਸ ਸੰਬੰਧੀ ਪ੍ਰਕਾਸ਼ ਸਿੰਘ ਬਾਦਲ ਨੇ ਐਲਾਨ ਕੀਤਾ ਸੀ ਕਿ ਆਪਣੇ ਅਕਾਲ ਤਖਤ ਸਾਹਿਬ ਤੇ ਅਟੈਕ ਹੋ ਗਿਆ ਤੇ ਫੌਜੀ ਸਾਰੇ ਬੈਰਕਾਂ ਛੱਡ ਆਉਣ, ਉਹਨਾਂ ਨੂੰ ਅਸੀਂ ਸਾਂਭਾਂਗੇ। ਤੇ ਛਿਆਹਠ ਸੌ ਬੰਦੇ ਨੇ ਬੈਰਕਾਂ ਛੱਡ ਕੇ ਤੇ ਅੰਮ੍ਰਿਤਸਰ ਵੱਲ ਨੂੰ ਚਾਲੇ ਪਾ ਦਿੱਤੇ। ਉਸ ਤੋਂ ਬਾਅਦ ਕਿਸੇ ਨੇ ਸਾਰ ਨਹੀਂ ਲਈ, ਕੋਈ ਐੱਸਜੀਪੀਸੀ ਨੇ ਸਾਰ ਨਹੀਂ ਲਈ। ਉਹਨਾਂ ਦਾ ਬਜਟ ਹਰ ਸਾਲ ਰੱਖਿਆ ਜਾਂਦਾ, ਕਈ ਸਾਲ ਰੱਖਿਆ ਗਿਆ, ਪਰ ਉਹਨਾਂ ਤੱਕ ਨਹੀਂ ਪਹੁੰਚਿਆ ਤੇ ਉਹ ਅੱਜ ਵੀ ਰੁਲਦੇ ਫਿਰਦੇ ਆ। ਤੇ ਇਹ ਜੋ ਜਿਨ੍ਹਾਂ ਨੇ ਐਲਾਨ ਕਰਕੇ ਉਹਨਾਂ ਨੂੰ ਉਤਸ਼ਾਹਿਤ ਕੀਤਾ ਸੀ ਕਿ ਸਾਡੇ ਕੌਮ ਤੇ ਅਟੈਕ ਹੋਇਆ ਤੇ ਅਸੀਂ ਇਹ ਕੰਮ ਕਰੀਏ, ਬੈਰਕਾਂ ਛੱਡ ਦਈਏ, ਤੇ ਉਹਨਾਂ ਦਾ ਐੱਸਜੀਪੀਸੀ ਜਾਂ ਪੰਜਾਬ ਸਰਕਾਰ ਵੀ ਉਹਨਾਂ ਦੀ ਰਹੀ, ਉਹਨਾਂ ਨੇ ਅੱਜ ਤੱਕ ਨਹੀਂ ਸਾਰ ਲਈ। ਤੇ ਇਹ ਜੋ ਉਸ ਸਮੇਂ ਅਟੈਕ ਹੋਇਆ, ਇਹ ਬਹੁਤ ਯਾਨੀ ਜੋ ਵੈਪਨ ਉੱਥੇ ਯੂਜ਼ ਕੀਤੇ ਗਏ, ਉਹ ਕੋਈ ਵੀ ਆਪਣੇ ਇੰਟਰਨਲ ਦੇਸ਼ ਦੇ ਵਿੱਚ ਉਹ ਯੂਜ਼ ਨਹੀਂ ਕੀਤੇ ਜਾਂਦੇ ਵੈਪਨ, ਜਿੱਦਾਂ ਤੋਪਾਂ, ਟੈਂਕ, ਤੇ ਇਹ ਸਾਰੇ ਦੂਜੇ ਦੇਸ਼ ਤੇ ਹਮਲਾ ਕਰਨ ਲਈ ਇਹ ਸਾਰੇ ਵੈਪਨ ਹੁੰਦੇ ਆ, ਪਰ ਇੱਥੇ ਆਪਣੇ ਹੀ ਲੋਕਾਂ ਤੇ ਇਹ ਅਟੈਕ ਕੀਤਾ ਗਿਆ ਤੇ ਜੋ ਸੰਗਤ ਆਈ ਸੀ ਉਹਨਾਂ ਨੂੰ ਵੀ ਨਿਕਲਣ ਦਾ ਮੌਕਾ ਨਹੀਂ ਦਿੱਤਾ ਗਿਆ। ਇੱਥੋਂ ਇਹ ਸਿੱਧ ਹੁੰਦਾ ਹੈ ਕਿਸੇ ਦੇ ਸਕੇ ਨਹੀਂ ਸੀ, ਇਹ ਸਬਕ ਸਿਖਾਉਣ ਲਈ ਇਹਨਾਂ ਕਿਸੇ ਨੂੰ ਨਹੀਂ ਬਖਸ਼ਿਆ। ਇੱਥੋਂ ਤੱਕ ਕਿ ਉੱਥੇ ਜੋ ਹਿੰਦੂ ਪਾਪੂਲੇਸ਼ਨ ਵੀ ਮੱਥਾ ਟੇਕਣ ਲਈ ਆਏ ਸੀ, ਹਿੰਦੂ ਵੀਰ ਵੀ, ਉਹ ਵੀ ਅੰਦਰ ਕਈ ਸ਼ਹੀਦ ਹੋਏ ਆ ਤੇ ਇਹਨਾਂ ਨੇ ਕਿਸੇ ਨੂੰ ਨਿਕਲਣ ਦਾ ਮੌਕਾ ਨਹੀਂ ਦਿੱਤਾ। ਤੇ ਸਿੱਖਾਂ ਨੂੰ ਤਾਂ ਇਹਨਾਂ ਦੇਣਾ ਹੀ ਕੀ ਸੀ, ਹੋਰ ਦੂਜੇ ਰਿਲੀਜਨ ਵਾਲੇ ਵੀ ਉੱਥੇ ਕਈ ਲੋਕ ਸ਼ਹੀਦ ਹੋਏ ਜੋ ਗੁਰੂ ਘਰ ਮੱਥਾ ਟੇਕਣ ਲਈ ਆਏ ਸੀ। ਤੇ ਇਹ ਪ੍ਰਕਾਸ਼ ਸਿੰਘ ਬਾਦਲ ਨੇ ਕਿਸੇ ਦੀ ਸਾਰ ਨਹੀਂ ਲਈ ਧਰਮੀ ਫੌਜੀਆਂ ਦੀ। ਉਹ ਕੱਲ੍ਹ ਉੱਥੇ ਜੋ ਅਕਾਲ ਤਖਤ ਸਾਹਿਬ ਤੇ ਉਹ ਦਿਨ ਮਨਾਏ ਜਾਂਦੇ ਆ, ਉੱਥੇ ਉਹ ਗਏ ਵੀ ਤੇ ਉਹਨਾਂ ਉੱਥੇ ਜਾ ਕੇ ਉਹਨਾਂ ਨੂੰ ਦੱਸਣਾ ਪੈਂਦਾ ਕਿ ਅਸੀਂ ਧਰਮੀ ਫੌਜੀ ਹਾਂ। ਇਹਨਾਂ ਨੇ ਉਹਨਾਂ ਨੂੰ ਇੰਨੀ ਵੀ ਗੱਲ ਵਾਰ-ਵਾਰ ਉੱਥੋਂ ਨਹੀਂ ਕੀਤੀ ਕਿ ਉਹਨਾਂ ਦੀ ਆਪਣੀ ਤਾਂ ਪਹਿਚਾਣ ਬਣੇ, ਉਹਨਾਂ ਨੂੰ ਆਪ ਦੱਸਣਾ ਪੈਂਦਾ। ਜੋ ਸ਼ਹੀਦਾਂ ਨੂੰ ਉੱਥੇ ਸਨਮਾਨਿਤ ਕੀਤਾ ਗਿਆ, ਜੋ ਬਹੁਤ ਚੰਗੀ ਗੱਲ ਹੈ, ਤੇ ਧਰਮੀ ਫੌਜੀਆਂ ਨੂੰ ਵੀ ਕਰਨਾ ਚਾਹੀਦਾ ਸੀ। ਬਹੁਤ ਇਹ ਮਾੜੀ ਗੱਲ ਹੈ ਐੱਸਜੀਪੀਸੀ ਦੀ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਇਹ ਧਰਮੀ ਫੌਜੀਆਂ ਦਾ ਵੀ ਜ਼ਰੂਰ ਕੋਈ ਨਾ ਕੋਈ ਸੋਲਿਊਸ਼ਨ ਕੱਢੋ, ਇਹਨਾਂ ਨੂੰ ਜੋ ਵੀ ਲੋੜ ਆ, ਜੋ ਦੇ ਸਕਦੇ ਹੋ ਜ਼ਰੂਰ ਦਿਓ। Thank you, ਸਤਿ ਸ਼੍ਰੀ ਅਕਾਲ।